ਤੁਹਾਡਾ ਸਭ ਦਾ ਸਵਾਗਤ ਆ Baba hari das stud farm channel ਤੇ। ਜਿੰਨੇ ਦੋਸਤ ਮਿੱਤਰ ਆਪਣਾ YouTube ਤੇ Facebook ਤੇ ਜੁੜੇ ਆ, ਆਸ ਕਰਦੇ ਆ ਸਾਰੇ ਠੀਕ ਠਾਕ ਹੋਵੋਗੇ। ਅੱਜ ਦੀ ਵੀਡੀਓ ਵਿੱਚ ਮਿੱਤਰੋ ਆਪਾਂ ਤੁਹਾਡੇ ਲਈ ਛੇ ਜਾਨਵਰ ਲੈ ਕੇ ਆਏ ਆ। ਇੱਕ ਮਾਰਵਾੜੀ ਬਛੇਰੀ ਆ, ਇੱਕ ਲਾਲ ਗਰੜੀ ਬਛੇਰੀ ਆ, ਇੱਕ ਨੁਕਰਾ ਬਛੇਰਾ, ਦੋ ਮਾਰਵਾੜੀ ਘੋੜੀਆਂ ਤੇ ਇੱਕ ਚੰਬੀ ਘੋੜੀ ਆ। ਜਾਂ ਜਾਨਵਰਾਂ ਦੀ ਫੁੱਲ ਜਾਣਕਾਰੀ ਤੁਹਾਨੂੰ ਵੀਡੀਓ ਵਿੱਚ ਸ਼ੇਅਰ ਕਰਾਂਗੇ, ਇਸ ਲਈ ਵੀਡੀਓ ਦੇ ਅਖੀਰ ਤੱਕ ਬਣੇ ਰਹੋ। ਤੇ ਜਿਹੜੇ ਦੋਸਤ ਮਿੱਤਰ ਆਪਣੇ ਚੈਨਲ ਤੇ ਆਏ ਨਵੇਂ, ਚੈਨਲ ਨੂੰ ਕਰ ਲਿਓ ਸਬਸਕ੍ਰਾਈਬ, ਕਿਉਂਕਿ ਆਪਾਂ ਤੁਹਾਡੇ ਲਈ ਰੋਜ਼ ਇਦਾਂ ਸੇਲ ਵਾਲੇ ਜਾਨਵਰਾਂ ਦੇ ਵੀਡੀਓ ਲੈ ਕੇ ਆਉਂਦੇ ਰਹਾਂਗੇ। ਜੇ ਤੁਸੀਂ ਵੀ ਆਪਣਾ ਜਾਨਵਰ ਘਰ ਬੈਠੇ ਸੇਲ ਕਰਨਾ ਚਾਹੁੰਦੇ ਹੋ ਤਾਂ ਵੀਡੀਓ ਦੇ ਲਾਸਟ ਤੇ ਆਪਣਾ ਨੰਬਰ ਚੱਲਦਾ, ਉੱਥੇ ਤੁਸੀਂ ਆਪਣਾ ਸੰਪਰਕ ਕਰਕੇ ਐਡ ਕਰਵਾ ਕੇ ਆਪਣਾ ਜਾਨਵਰ ਸੇਲ ਕਰ ਸਕਦੇ ਹੋ। ਆਜੋ ਮਿੱਤਰੋ, ਗੱਲ ਕਰਦੇ ਹਾਂ ਆਪਾਂ ਮਾਰਵਾੜੀ ਬਛੇਰੀ ਬਾਰੇ। ਅੱਠ ਮਹੀਨੇ ਉਮਰ ਆ, ਬਾਲ ਭੌਰੀਆਂ ਦੀ ਕਲੀਅਰ ਆ, ਕੰਨਾਂ ਕੁੰਨਾਂ ਦੀ ਬਹੁਤ ਸ਼ੌਕੀਨ ਆ। ਇਹ ਵਿਕਰਮ ਘੋੜੇ ਦੀ ਬੱਚੀ ਆ। ਮਾਂ ਇਹਦੀ ਹੈਗੀ ਆ ਬਲੈਕ ਬਰੂਦ, ਉਹਦੀ ਇਕਾਹਠ ਪਲੱਸ ਹਾਈਟ ਆ, ਬਾਲ ਭੌਰੀਆਂ ਦੀ ਕਲੀਅਰ ਆ, ਹੱਡਾਂ ਪੈਰਾਂ ਦੀ ਓਕੇ ਆ। ਏਰੀਆ ਬਈ ਕਹਿੰਦਾ ਹੈਗਾ ਜੋਧਪੁਰ। ਮੁੱਲ ਜਾਇਜ਼ ਕਰਦੇ ਆ ਮਾਲਕ ਵੀਰ, ਬਾਕੀ ਮੌਕੇ ਤੇ ਮਾਨਤਾਨ ਹੋ ਜਾਊਗਾ। ਕੰਨਾਂ ਦੀ ਗਰਦਨ ਗੁਰਦਨ ਦੀ ਬਹੁਤ ਚੰਗੀ ਆ, ਮਾਰਵਾੜੀ ਵਾਲੀਆਂ ਸਾਰੀਆਂ ਬਰੀਕੀਆਂ ਇਹਦੇ 'ਚ ਹੈਗੀਆਂ, ਪਿੱਠ ਪੁੜੇ ਦੀ ਓਕੇ ਆ, ਹੱਡਾਂ ਪੈਰਾਂ ਦੀ ਜਮਾ ਓਕੇ ਆ। ਜਿਹੜੇ ਬੰਦੇ ਨੂੰ ਹੋਇਆ ਇੰਟਰਸਟ, ਬਾਈ ਦਾ ਸਕਰੀਨ ਤੇ ਨੰਬਰ ਚੱਲਦਾ, ਸੰਪਰਕ ਕਰਕੇ ਤੁਸੀਂ ਬਾਕੀ ਦੀ ਜਾਣਕਾਰੀ ਲੈ ਸਕਦੇ ਹੋ। ਇੱਕ ਮਿੱਤਰੋ ਤੁਹਾਡੇ ਲਈ ਆਪਾਂ ਲਾਲ ਗਰੜੀ ਬਛੇਰੀ ਲੈ ਕੇ ਆਏ ਆ। ਇਹਦੀ ਚਾਰ ਮਹੀਨੇ ਉਮਰ ਆ, ਸ਼ੌਕੀਨ ਇਹ ਵੀ ਬਹੁਤ ਆ ਕੰਨਾਂ ਕੁੰਨਾਂ ਦੀ, ਪਿੱਠ ਪੁੜੇ ਦੀ ਓਕੇ ਆ, ਧੌਣ ਦੀ ਲੰਬਾਈ ਲੰਬੂਈ ਚੈੱਕ ਕਰੋ ਤੁਸੀਂ, ਹੱਡਾਂ ਪੈਰਾਂ ਦੀ ਪਿੱਠ ਪੁੜੇ ਦੀ ਜਮਾ ਓਕੇ ਆ। ਚਾਰ ਮਹੀਨੇ ਉਮਰ ਆ, ਬਾਲ ਭੌਰੀਆਂ ਦੀ ਕਲੀਅਰ ਆ। ਮਹਾਰਾਜੇ ਘੋੜੇ ਦੀ ਪੋਤੀ ਆ ਇਹ ਸੁਖਬੀਰ ਬਾਦਲ ਕਿਆਂ ਵਾਲੇ ਦੀ। ਮੁੱਲ ਮਾਲਕ ਵੀਰ ਸੱਤਰ ਹਜ਼ਾਰ ਰੁਪਈਆ ਕਰਦੇ ਆ, ਬਾਕੀ ਇਹਦੇ ਚੋਂ ਵੀ ਮੌਕੇ ਤੇ ਮਾਨਤਾਨ ਹੋ ਜਾਊਗਾ। ਬਾਲ ਭੌਰੀਆਂ ਕਲੀਅਰ ਆ, ਹੱਡਾਂ ਪੈਰ ਓਕੇ ਆ ਜਮਾ, ਤੇ ਆਉਣ ਵਾਲੇ ਸਮੇਂ 'ਚ ਚੰਗੇ ਕੱਦ ਕਾਠ ਦੀ ਘੋੜੀ ਬਣਨ ਵਾਲੀ ਆ, ਨੁਕਰੇ ਬੱਚੇ ਦੇਣ ਵਾਲੀ ਆ, ਨੁਕਰਾਪਣ ਬਹੁਤ ਜ਼ਿਆਦੇ ਆ। ਤੇ ਜਿਹੜੇ ਬੰਦੇ ਨੂੰ ਹੋਇਆ ਇੰਟਰਸਟ, ਬਾਈ ਨਾਲ ਸੰਪਰਕ ਕਰ ਲਿਓ। ਤੇ ਇੱਕ ਵੀਰ ਕੋਲ ਆ ਨੁਕਰਾ ਬਛੇਰਾ ਖੜਾ, ਇਹਦੀ ਪੰਜ ਮਹੀਨੇ ਉਮਰ ਆ। ਇਹ ਨੂਰ ਘੋੜੇ ਦਾ ਬੱਚਾ, ਜੋਧਪੁਰ ਸ਼ੋਅ ਦਾ ਚੈਂਪੀਅਨ ਆ ਨੂਰ ਘੋੜਾ, ਉਸ ਘੋੜੇ ਦਾ ਬੱਚਾ ਇਹ। ਬਾਲ ਭੌਰੀਆਂ ਕਲੀਅਰ ਆ ਤੇ ਮੁੱਲ ਇਹਦਾ ਪੈਂਹਠ ਹਜ਼ਾਰ ਰੁਪਈਆ ਕਰਦੇ ਆ, ਬਾਕੀ ਇਹਦੇ ਚੋਂ ਵੀ ਮੌਕੇ ਤੇ ਮਾਨਤਾਨ ਹੋ ਜਾਊਗਾ। ਸ਼ੌਕੀਨ ਇਹ ਵੀ ਬਹੁਤ ਆ ਕੰਨਾਂ ਕੁੰਨਾਂ ਦਾ, ਪਿੱਠ ਪੁੜੇ ਦਾ ਓਕੇ ਆ। ਤੇ ਏਰੀਆ ਬਾਈ ਯਾਰ ਕਹਿੰਦਾ ਹੈਗਾ ਹਰਿਆਣਾ। ਤੇ ਬਾਕੀ ਦੀ ਜਾਣਕਾਰੀ ਲਈ ਬਾਈ ਦਾ ਸਕਰੀਨ ਤੇ ਨੰਬਰ ਚੱਲਦਾ, ਤੁਸੀਂ ਬਾਈ ਨਾਲ ਸੰਪਰਕ ਕਰ ਲਿਓ। ਆਜੋ ਮਿੱਤਰੋ, ਗੱਲ ਕਰਕੇ ਆਪਾਂ ਹੁਣ ਮਾਰਵਾੜੀ ਘੋੜੀ ਬਾਰੇ। ਇਹਦੀ ਪੰਜ ਸਾਲ ਉਮਰ ਆ, ਬਾਲ ਭੌਰੀਆਂ ਦੀ ਕਲੀਅਰ ਆ, ਸੱਠ ਪਲੱਸ ਹਾਈਟ ਆ, ਇਸ ਟਾਈਮ ਮੌਕੇ ਤੇ ਖਾਲੀ ਆ, ਅੰਦਰ ਦੀ ਸਾਫ ਆ। ਬਾਈ ਵਰਗੇ ਕਹਿੰਦੇ ਗਰੰਟੀ ਆ ਆਪਣੀ, ਪਹਿਲਾਂ ਇੱਕ ਵਾਰੀ ਸੂਈ ਹੋਈ ਆ ਘੋੜੀ। ਤੇ ਜੈਡ ਬਲੈਕ ਆ, ਕੰਨਾਂ ਕੁੰਨਾਂ ਦੀ ਬਹੁਤ ਸ਼ੌਕੀਨ ਆ, ਪਿੱਠ ਪੁੜੇ ਦੀ ਓਕੇ ਆ, ਬਾਲ ਭੌਰੀਆਂ ਦੀ ਕਲੀਅਰ ਆ। ਤੇ ਸਵਾਰੀ ਦੀ ਘੋੜੀ ਬਹੁਤ ਚੰਗੀ ਆ, ਤੁਰਾ ਤੁਰਦੀ ਆ। ਆਪਾਂ ਅੱਗੇ ਵੀਡੀਓ ਲਾਈ ਹੋਈ ਆ ਸਵਾਰੀ ਵਾਲੀ, ਤੁਸੀਂ ਵੀਡੀਓ ਚੈੱਕ ਕਰ ਸਕਦੇ ਹੋ। ਸਵਾਰੀ ਦੀ ਪਾਸ ਆ ਤੇ ਸਾਊ ਸੀਲ ਬਹੁਤ ਆ। ਬਾਈ ਕਹਿੰਦਾ ਜਿਵੇਂ ਮਰਜ਼ੀ ਜਵਾਕ ਲਈ ਫਿਰਨ, ਸਾਊ ਸੀਲ ਬਹੁਤ ਆ। ਤੇ ਮੁੱਲ ਵੀ ਬਹੁਤ ਜਾਇਜ਼ ਜਿਹਾ ਕਰਦੇ ਆ ਮਾਲਕ ਵੀਰ, ਇੱਕ ਲੱਖ ਪੈਂਹਠ ਹਜ਼ਾਰ ਰੁਪਈਆ, ਬਾਕੀ ਇਹਦੇ ਚੋਂ ਮੌਕੇ ਤੇ ਮਾਨਤਾਨ ਹੋ ਜਾਊਗਾ। ਏਰੀਆ ਬਾਈ ਯਾਰ ਕਹਿੰਦੇ ਸ੍ਰੀ ਮੁਕਤਸਰ ਸਾਹਿਬ। ਤੇ ਬਾਕੀ ਦੀ ਜਾਣਕਾਰੀ ਲਈ ਬਾਈ ਨਾਲ ਤੁਸੀਂ ਸੰਪਰਕ ਕਰ ਲਿਓ। ਤੇ ਇੱਕ ਵੀਰਾਂ ਨੂੰ ਰਿਕਵੈਸਟ ਆ, ਆਪਾਂ ਜਿਹੜੀ ਘੋੜੀ ਦੀ ਡਿਟੇਲ ਦਿੰਦੇ ਹੁੰਦੇ ਆ ਉਹਨਾਂ ਦਾ ਹੀ ਸਕਰੀਨ ਤੇ ਨੰਬਰ ਚੱਲਦਾ ਹੁੰਦਾ ਤੇ ਫੋਨ ਮਿਲਾਉਣ ਵੇਲੇ ਥੋੜ੍ਹਾ ਜਿਹਾ ਚੈੱਕ ਕਰ ਲਿਆ ਕਰੋ। ਕਈ ਵਾਰ ਘੋੜੀ ਹੋਰ ਪਸੰਦ ਹੁੰਦੀ ਹੈ ਤੁਹਾਨੂੰ ਤੇ ਫੋਨ ਤੁਸੀਂ ਹੋਰ ਬੰਦੇ ਨੂੰ ਕਰ ਲੈਂਦੇ ਹੋ। ਫੋਨ ਲਾਉਣ ਵੇਲੇ ਥੋੜ੍ਹਾ ਜਿਹਾ ਧਿਆਨ ਰੱਖਿਆ ਕਰੋ ਬਾਈ। ਆਜੋ ਗੱਲ ਕਰਕੇ ਆਪਾਂ ਆਹ ਚੰਬੀ ਘੋੜੀ ਬਾਰੇ। ਇਹਦੀ ਪੈਂਤੀ ਕੁ ਮਹੀਨੇ ਉਮਰ ਦੱਸੀ ਆ ਮਾਲਕ ਵੀਰਾਂ ਨੇ, ਸੱਠ ਪਲੱਸ ਹਾਈਟ ਆ, ਬਾਈ ਕਹਿੰਦੇ ਸੱਠੋਂ ਪਾਰ ਆ, ਇਕਾਹਠ ਤੋਂ ਥੋੜ੍ਹੀ ਜਿਹੀ ਦਬਦੀ ਆ। ਨੀਲੀ ਚੰਬੀ ਆ ਵਛੇਰੀ ਤੇ ਢਾਈ ਮਹੀਨਿਆਂ ਦੀ ਗੱਭਣ, ਚੈੱਕ ਪਾਸ ਆ ਵਾਸਤਵ ਘੋੜੇ ਤੋਂ। ਸਾਊ ਸੀਲ ਇਹ ਵੀ ਬਹੁਤ ਆ, ਸਵਾਰੀ ਦੀ ਓਕੇ ਆ ਤੇ ਸ਼ਕੀਨ ਕੰਨਾਂ ਕੁੰਨਾਂ ਦੀ ਬਹੁਤ ਆ, ਪਿੱਠ ਪੁੜੇ ਦੀ ਓਕੇ ਆ ਜਮਾ, ਨੁਕਰੇ ਬੱਚੇ ਦੇਣ ਵਾਲੀ ਆ। ਤੇ ਏਰੀਆ ਬਾਈ ਯਾਰ ਕਹਿੰਦਾ ਹੈਗਾ ਪਿੰਡ ਤਲਵੰਡੀ, ਜ਼ਿਲ੍ਹਾ ਬਰਨਾਲਾ। ਤੇ ਮੁੱਲ ਮਾਲਕ ਵੀਰ ਇਹਦਾ ਵੀ ਬਹੁਤ ਜਾਇਜ਼ ਜਿਹਾ ਕਰਦੇ ਆ, ਇੱਕ ਲੱਖ ਪੰਦਰਾਂ ਹਜ਼ਾਰ ਰੁਪਈਆ। ਬਾਕੀ ਜੇ ਤੁਸੀਂ ਆਪਣੀ ਵੀਡੀਓ ਦੇਖ ਕੇ ਸੌਦਾ ਕਰਦੇ ਹੋ ਤਾਂ ਇਹਦੇ 'ਚੋਂ ਵੀ ਮੌਕੇ ਤੇ ਹੋਰ ਮਾਣ ਤਾਣ ਹੋ ਜਾਊਗਾ। ਤੇ ਜਿਹੜੇ ਬੰਦੇ ਨੇ ਪਹਿਲੀ ਵਾਰ ਘੋੜੀ ਰੱਖਣੀ ਆ, ਉਹਨਾਂ ਲਈ ਬੈਸਟ ਮੌਕਾ, ਨਵੀਂ ਉਮਰ ਦੀ ਘੋੜੀ ਆ ਤੇ ਗੱਭਣ ਵੀ ਚੈੱਕ ਪਾਸ ਆ, ਸਾਊ ਸੀਲ ਬਹੁਤ ਆ, ਜਿਵੇਂ ਮਰਜ਼ੀ ਜਵਾਕ ਲਈ ਫਿਰਨ। ਤੇ ਹੱਡਾਂ ਪੈਰਾਂ ਦੀ ਓਕੇ ਆ, ਬਾਲ ਭੌਰੀਆਂ ਜਮਾ ਓਕੇ ਆ। ਤੇ ਦੂਜੀ ਗੱਲ ਗੱਭਣ ਆ ਤੇ ਸਾਊ ਸੀਲ ਆ, ਮੁੱਲ ਵੀ ਜਾਇਜ਼ ਜਿਹਾ ਕਰਦੇ ਆ ਮਾਲਕ ਵੀਰ। ਤੇ ਮੌਕਾ ਨਾ ਹੱਥੋਂ ਗਵਾ ਲਿਓ, ਜਲਦੀ ਜਲਦੀ ਬਾਈਆਂ ਨਾਲ ਸੰਪਰਕ ਕਰਕੇ ਤੁਸੀਂ ਸੌਦਾ ਕਰ ਸਕਦੇ ਹੋ। ਤੇ ਇੱਕ ਮਿੱਤਰੋ ਤੁਹਾਡੇ ਲਈ ਆਪਾਂ ਮਾਰਵਾੜੀ ਘੋੜੀ ਲੈ ਕੇ ਆਏ ਆ। ਇਹਦੀ ਮਾਲਕ ਵੀਰਾਂ ਨੇ ਆਪਾਂ ਨੂੰ ਛੇ ਸਾਲ ਉਮਰ ਦੱਸਿਆ, ਇਕਾਹਠ ਪਲੱਸ ਹਾਈਟ ਆ ਤੇ ਤੀਜੀ ਵਾਰ ਸੂਈ ਹੋਈ ਆ ਘੋੜੀ। ਮਗਰ ਬਹੁਤ ਸੋਹਣਾ ਬਛੇਰਾ ਹੈਗਾ, ਨਾਗ ਘੋੜੇ ਦਾ ਬੱਚਾ। ਤੇ ਚਾਰ ਮਹੀਨੇ ਹੋ ਗਏ ਘੋੜੀ ਸੂਈ ਨੂੰ। ਮਾਰਵਾੜੀ ਘੋੜੀ ਆ, ਬਾਲ ਭੌਰੀਆਂ ਦੀ ਓਕੇ ਆ, ਹੱਡਾਂ ਪੈਰਾਂ ਦੀ ਓਕੇ ਆ, ਮੱਥੇ ਫੁੱਲ ਆ। ਜੇ ਆਪਾਂ ਬਛੇਰੇ ਦੀ ਮਾਰਕਿੰਗ ਗੱਲ ਕਰੀਏ ਤਾਂ ਉਹ ਇੱਕੋ ਰੰਗ ਆ, ਕਮੈਤ ਕਲਰ ਦਾ। ਤੇ ਅੱਗੇ ਆਪਾਂ ਵੀਡੀਓ ਵਿੱਚ ਬਛੇਰਾ ਸ਼ੋਅ ਕਰਾਂਗੇ, ਤੁਹਾਨੂੰ ਦੇਖ ਲਿਓ, ਬਛੇਰਾ ਨਾਲ ਖੜ੍ਹਾ ਗਾ। ਤੇ ਘੋੜੀ ਹੱਡਾਂ ਪੈਰਾਂ ਦੀ ਓਕੇ ਆ, ਸ਼ੌਕੀਨ ਬਹੁਤ ਆ, ਪਿੱਠ ਪੁੜੇ ਦੀ ਓਕੇ ਆ। ਸੂਈ ਕਰਕੇ ਥੋੜ੍ਹੀ ਜਿਹੀ ਚੂੰਡ ਕਰਕੇ ਬਛੇਰੇ ਦੀ ਲਿੱਸੀ ਆ ਘੋੜੀ ਤੇ ਬਾਕੀ ਕੋਈ ਕਮੀ ਪੇਸ਼ੀ ਨਹੀਂ। ਤੇ ਦੁਬਾਰਾ ਫੇਰ ਮੇਟ ਕਰਵਾਈ ਹੋਈ ਆ, ਬਾਈ ਕਹਿੰਦੇ ਪੰਜ ਛੇ ਦਿਨ ਹੋ ਗਏ। ਤੇ ਮੁੱਲ ਇਹਦਾ ਕਰਦੇ ਇੱਕ ਲੱਖ ਸੱਤਰ ਹਜ਼ਾਰ ਰੁਪਈਆ, ਬਾਕੀ ਇਹਦੇ ਚੋਂ ਮੌਕੇ ਤੇ ਮਾਣ ਤਾਣ ਹੋ ਜਾਊਗਾ। ਏਰੀਆ ਬਾਈ ਯਾਰ ਕਹਿੰਦਾ ਹੈਗਾ ਤਰਨ ਤਾਰਨ। ਤੇ ਬਾਕੀ ਦੀ ਜਾਣਕਾਰੀ ਲਈ ਮਾਲਕ ਵੀਰਾਂ ਦਾ ਸਕਰੀਨ ਤੇ ਨੰਬਰ ਚੱਲਦਾ, ਬਾਈ ਨਾਲ ਸੰਪਰਕ ਕਰ ਲਿਓ। ਇਹ ਵੀਡੀਓ ਅੱਗੇ ਆਪਣੇ ਯਾਰਾਂ ਦੋਸਤਾਂ ਤੱਕ ਸ਼ੇਅਰ ਕਰ ਦਿਓ ਤਾਂ ਜੋ ਕੋਈ ਵੀਰ ਚੰਗੇ ਜਾਨਵਰ ਦੀ ਭਾਲ ਵਿੱਚ ਹੋਵੇ, ਉਸ ਤੱਕ ਵੀਡੀਓ ਪਹੁੰਚ ਸਕੇ। ਤੇ ਵੀਡੀਓ ਤੇ ਲਾਈਕ ਕਮੈਂਟ ਕਰਕੇ ਆਪਣਾ ਰਿਵਿਊ ਜ਼ਰੂਰ ਦਿਓ। ਵੀਡੀਓ ਦੇਖਣ ਲਈ ਧੰਨਵਾਦ ਜੀ।